ਪਰ ਮਨਾ ਵੇਖ, ਮਹੀਨਾ, ਸਮਾਂ, ਦਿਨ, ਘੜੀਆਂ ਰੋਜ਼ਾਨਾ ਤੈਨੂੰ ਨਵੀਆਂ ਮਿਲਦੀਆਂ ਨੇ, ਨਵਾਂ ਸਮਾਂ ਮਿਲਦਾ ਏ ਤੈਨੂੰ ਜਿਉਣ ਦੇ ਲਈ, ਪੁਰਾਣਾ ਕੁਝ ਵੀ ਨਹੀਂ। ਪਰ ਤੂੰ ਕੱਲ੍ਹ ਵੀ ਕ੍ਰੋਧੀ ਸੀ, ਤੂੰ ਕੱਲ੍ਹ ਵੀ ਅਹੰਕਾਰੀ ਸੀ, ਤੂੰ ਕੱਲ੍ਹ ਵੀ ਭੱਦੇ ਸ਼ਬਦ ਬੋਲਦਾ ਸੀ, ਤੂੰ ਕੱਲ੍ਹ ਵੀ ਵਹਿਮਾਂ ਭਰਮਾਂ ਦੇ ਵਿੱਚ ਸੀ, ਤੂੰ ਕੱਲ੍ਹ ਵੀ ਕਰਮਕਾਂਡਾਂ ਦੇ ਵਿੱਚ ਫਸਿਆ ਹੋਇਆ ਸੀ, ਤੇਰਾ ਕੱਲ੍ਹ ਵੀ ਗੁਰੂ ਤੇ ਭਰੋਸਾ ਨਹੀਂ ਸੀ। ਤੂੰ ਲੰਘੇ ਹੋਏ ਮਹੀਨੇ ਦੀ ਤਰ੍ਹਾਂ ਹੀ ਅੱਜ ਵੀ ਉਹੀ ਹੈ, ਤੇਰੇ ਵਿੱਚ ਕੋਈ ਬਦਲਾਵ ਨਹੀਂ, ਤੇਰੇ ਵਿੱਚ ਫਰਕ ਨਹੀਂ ਪਿਆ। ਕੁਦਰਤ ਸਿਖਾ ਰਹੀ ਹੈ, ਕੁਦਰਤ ਬਦਲ ਰਹੀ ਹੈ। ਹਰ ਗੋਬਿੰਦ ਨਵਾਂ ਨਿਰੋਆ, ਉਹ ਪ੍ਰਮਾਤਮਾ ਰੋਜ਼ਾਨਾ ਹੀ ਨਵਾਂ ਹੈ, ਕਦੇ ਵੀ ਬਦਲ, ਉਹ ਇਹ ਨਹੀਂ ਹੈ ਕਿ ਰੁਕ ਗਿਆ ਹੈ। ਪਾਣੀ ਵੀ ਬਜ਼ੁਰਗੋ ਇੱਕ ਥਾਂ ਤੇ ਰੁਕ ਜਾਏ ਨਾ, ਉਹ ਚਿੱਕੜ ਪੈਦਾ ਹੁੰਦਾ ਏ, ਮੱਛਰ ਪੈਦਾ ਹੁੰਦਾ ਏ, ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ ਤੇ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਏ। ਮਨੁੱਖ ਦਾ ਜੀਵਨ ਵੀ ਇਸ ਤਰ੍ਹਾਂ ਦਾ ਏ, ਜਿਨ੍ਹਾਂ ਦਾ ਜੀਵਨ ਰੁਕ ਜਾਂਦਾ ਹੈ, ਜਿਨ੍ਹਾਂ ਦੀ ਸੋਚ ਰੁਕ ਜਾਂਦੀ ਹੈ, ਜਿਹੜੇ ਸੋਚ ਕਰਕੇ ਪੁਰਾਣੀਆਂ ਗੱਲਾਂ ਨੂੰ ਨਾਲ-ਨਾਲ ਚੁੱਕ ਕੇ ਲਿਆਉਂਦੇ ਨੇ, ਉਹ ਇਨਸਾਨ ਸਦਾ ਹੀ ਬਦਬੂਦਾਰ, ਬਿਮਾਰੀਆਂ ਦਾ ਘਰ ਅਤੇ ਆਪਣੇ ਜੀਵਨ ਦੇ ਵਿੱਚ ਗੁਰੂ ਸਿਧਾਂਤ ਤੋਂ ਤੋਂ ਕੋਸਾਂ ਦੂਰ ਚਲੇ ਜਾਂਦੇ ਨੇ, ਕਿਉਂਕਿ ਉਹ ਸੱਚ ਨੂੰ ਮੰਨ ਨਹੀਂ ਸਕਦੇ, ਨਵੀਆਂ ਗੱਲਾਂ ਨੂੰ ਪ੍ਰਵਾਨ ਨਹੀਂ ਕਰ ਸਕਦੇ। ਇਹ ਕਹਿਣਾ ਬੜਾ ਸੌਖਾ ਹੈ ਜੀ, ਸਾਡੇ ਵਡੇਰੇ ਕਰਦੇ ਸੀ, ਸਾਡੇ ਬਜ਼ੁਰਗ ਕਰਦੇ ਸੀ, ਪਰ ਨਹੀਂ, ਸਾਡੇ ਵਡੇਰੇ ਤੇ ਕੌਣ ਨੇ ਜੀ? ਆ ਪੈਂਤੀ ਮਹਾਂਪੁਰਖ। ਮਾਤਾ ਪਿਤਾ ਨੇ ਸਿਰਫ ਜਨਮ ਦਿੱਤਾ ਏ, ਦਾਦਾ ਦਾਦੀ ਨੇ ਖਿਡਾਇਆ ਏ, ਇਹ ਬੜੇ ਵੱਡੇ ਪਰਉਪਕਾਰ ਨੇ। ਪਰ ਸਾਡੇ ਬਜ਼ੁਰਗ ਕੌਣ ਨੇ ਜੀ? ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸਾਡੇ ਆਹ ਪੈਂਤੀ ਮਹਾਂਪੁਰਖ ਨੇ ਵਡੇਰੇ, ਜਿਨ੍ਹਾਂ ਨੇ ਸਾਡੀ ਜ਼ਿੰਦਗੀ ਨੂੰ ਅਗਾਂਹ ਰਸਤਾ ਬਖਸ਼ਣਾ ਹੈ, ਗਿਆਨ ਬਖਸ਼ਣਾ ਹੈ, ਜ਼ਿੰਦਗੀ ਜਿਉਣ ਦਾ ਢੰਗ ਬਖਸ਼ਣਾ ਹੈ। ਪਰ ਅਸੀਂ ਵੱਡੇ ਵਡੇਰੇ ਸਾਡੇ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਮਾਤਾ ਪਿਤਾ ਨੂੰ ਕਹਿ ਦਿੰਦੇ ਹਾਂ, ਨਹੀਂ ਭਾਈ ਉਹ ਨਹੀਂ। ਤਾਂ ਗੁਰੂ ਪਾਤਸ਼ਾਹ ਕਹਿੰਦੇ ਮੈਂ ਵਹਿਮਾਂ ਭਰਮਾਂ ਚੋਂ ਨਿਕਲੀਏ ਤੇ ਕਦੇ ਵੀ ਫਿਰ ਜੇ ਵਹਿਮ ਭਰਮ ਖਤਮ ਹੋ ਜਾਣ ਤਾਂ ਫਿਰ ਕਹਿੰਦੇ ਮਨ ਦਾ ਡੋਲਣ ਦਾ ਸੁਭਾਅ ਵੀ ਖਤਮ ਹੋ ਜਾਂਦਾ ਹੈ। ਡੀਗਣ ਡੋਲਾ ਤਉ ਲਓ ਜੋ ਮਨ ਕੇ ਭਰਮਾ। ਕਹਿੰਦੇ ਮਨੁੱਖ ਡੋਲਦਾ ਵੀ ਤਾਂ ਹੈ ਜਦੋਂ ਮਨ ਦੇ ਵਿੱਚ ਭਰਮ ਬਣਿਆ ਰਹਿੰਦਾ ਹੈ, ਮਨ ਦੇ ਵਿੱਚ ਕੋਈ ਹੋਰ ਭਾਵਨਾ ਬਣੀ ਰਹਿੰਦੀ ਹੈ ਕਿ ਕਿਤੇ ਕੁਝ ਮਾੜਾ ਨਾ ਹੋ ਜਾਵੇ। ਆਪ ਇਸ ਗੱਲ ਨੂੰ ਵੀ ਬਜ਼ੁਰਗੋ, ਆਪ ਸਭ ਪੜ੍ਹੇ ਲਿਖੇ ਬੈਠੇ ਹੋ, ਮਨ ਸਾਡਾ ਇੰਨਾ ਪਾਵਰਫੁੱਲ ਹੈ, ਮੈਂ ਆਉਣ ਵਾਲੇ ਦਿਨਾਂ ਵਿੱਚ ਇਹਦੇ ਤੇ ਵਿਚਾਰ ਕਰ ਲਵਾਂਗਾ, ਥੋੜ੍ਹਾ ਜਿਹਾ ਕਹਿ ਦੇਵਾਂ। ਆਪ ਕਿਸੇ ਇੱਕ ਫੁਰਨੇ ਨੂੰ ਲਗਾਤਾਰ ਸੋਚਦੇ ਰਹੋ ਕਿ ਆਹ ਕੋਈ ਕੰਮ ਵਿਗੜ ਨਾ ਜਾਏ ਆਪਣੇ ਘਰ ਪਰਿਵਾਰ ਦਾ। ਮਨ ਇੰਨਾ ਸ਼ਕਤੀਸ਼ਾਲੀ ਹੈ, ਉਹ ਕੰਮ ਨੂੰ ਵਿਗਾੜ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੇਵੇਗਾ। ਫੁਰਨਾ, ਕੋਈ ਕੰਮ ਵਿਗਾੜਨਾ ਹੈ, ਅਸੀਂ ਮਾੜੇ ਪਾਸੇ ਜਾਣਾ ਚਾਹੁੰਦੇ ਹਾਂ, ਕਿਸੇ ਫੁਰਨੇ ਨੂੰ ਸਦਾ ਲਈ ਚਿਤਵਦੇ ਰਹੋ, ਉਹਦੇ ਤੇ ਕੰਮ ਕਰਦੇ ਰਹੋ।
ਉਹ ਮਾੜਾ ਫੁਰਨਾ ਸਾਡਾ ਕੰਮ ਵਿਗਾੜ ਦੇਵੇਗਾ। ਇਹ ਗੱਲ ਸੌਖਿਆਂ ਸਮਝ ਨਹੀਂ ਆਉਂਦੀ ਜੇ ਆਪ ਸਭ ਨੇ ਮਹਿਸੂਸ ਕੀਤਾ ਏ ਕਦੇ। ਬੰਦੇ ਦੀ ਆਪਣੀ ਸੋਚ ਹੀ ਉਹਦੇ ਫੁਰਨਿਆਂ ਦੀ ਇੱਕ ਲੀਹ ਬਣ ਜਾਂਦੀ ਏ, ਜੇਹੀ ਸੁਰਤ ਤੇਹਾ ਤਿਨ ਰਾਹ। ਜਿੱਦਾਂ ਦੀ ਸੁਰਤ ਬਣਾ ਲਈ ਫਿਰ ਉਦਾਂ ਦਾ ਰਾਹ ਬਣਦਾ ਜਾਂਦਾ ਏ ਤੇ ਉਦਾਂ ਹੀ ਕੰਮ ਸਵਰਦੇ ਵੀ ਨੇ ਤੇ ਵਿਗੜਦੇ ਵੀ ਨੇ। ਤਾਂ ਹੀ ਬਜ਼ੁਰਗ ਸਿਆਣੇ ਕਹਿੰਦੇ ਸੀ ਸਦਾ ਹੀ ਚੰਗੀ ਸੋਚ ਰੱਖਣੀ ਚਾਹੀਦੀ ਏ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ ਏ, ਨਹੀਂ ਤੇ ਮਾੜੀ ਸੋਚ ਸਾਡੇ ਆਪਣੇ ਹੀ ਕੰਮਾਂ ਕਾਰਾਂ ਨੂੰ ਵਿਗਾੜ ਦਿੰਦੀ ਹੈ। ਆਪਣੀ ਹੀ ਮਾੜੀ ਸੋਚ, ਆਪਣੇ ਹੀ ਮਾੜੇ ਵਿਚਾਰ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਭਲਿਆ ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਮ। ਪੋਹ ਦੇ ਮਹੀਨੇ ਦੇ ਵਿੱਚ ਹੁਣ ਵੇਖ ਨਵਾਂ ਮਹੀਨਾ ਹੈ ਤੇਰੇ ਲਈ ਜਿਉਣ ਦਾ, ਬਦਲ ਆਪਣੇ ਆਪ ਨੂੰ। ਕਿਵੇਂ ਬਦਲਣਾ ਹੈ? ਕਹਿੰਦੇ ਗੁਰਬਾਣੀ ਦੇ ਅੰਦਰ ਗੁਰੂ ਪਾਤਸ਼ਾਹ ਨੇ ਇੱਕ ਉਪਦੇਸ਼ ਦੇ ਵਿੱਚ ਸਮਝਾਇਆ ਏ, ਮੱਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ਼, ਪੱਥਰ ਪਾਲਾ ਕਿਆ ਕਰੇ, ਖੁਸ਼ਰੇ ਕਿਆ ਘਰ ਵਾਸ। ਕਹਿੰਦੇ ਮੱਛੀ ਭਾਈ ਹੁੰਦੀ ਏ ਜਿਹੜੀ ਪਾਣੀ ਦੇ ਵਿੱਚ ਰਹਿੰਦੀ ਏ, ਪਰ ਦਰਿਆ ਉਹਨੂੰ ਕੀ ਕਰ ਸਕਦਾ ਏ? ਦਰਿਆ ਉਹਨੂੰ ਕੁਝ ਵੀ ਨਹੀਂ ਸਮਝਾ ਸਕਦਾ। ਇਸੇ ਹੀ ਤਰ੍ਹਾਂ ਕਹਿੰਦੇ ਪੰਛੀ ਆਕਾਸ਼ ਦੇ ਵਿੱਚ ਉੱਡਦਾ ਏ, ਪੰਛੀ ਨੂੰ ਆਕਾਸ਼ ਕੁਝ ਵੀ ਨਹੀਂ ਕਰ ਸਕਦਾ। ਇਹਦੇ ਭਾਵ ਗਹਿਰੇ ਨੇ। ਮੱਛੀ ਦੇ ਕੋਲ ਗਹਿਰਾ ਸਮੁੰਦਰ ਹੈਗਾ ਏ ਜਿਉਣ ਦੇ ਲਈ, ਪਰ ਉਹਨੂੰ ਗਹਿਰੇ ਸਮੁੰਦਰ ਦੀ ਸਾਰ ਹੀ ਨਹੀਂ। ਆਪਣੇ ਤੇ ਲਿਆਇਓ, ਇਹ ਗੱਲਾਂ ਸਾਰੀਆਂ ਆਪਣੀਆਂ ਨੇ। ਗਹਿਰਾ ਸਮੁੰਦਰ ਹੈਗਾ ਏ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿਉਣ ਦੇ ਲਈ, ਪਰ ਕਹਿੰਦੇ ਮਨਾ ਵੇਖ ਤੂੰ ਉਸ ਰੱਬ ਦਾ ਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਉਹਦਾ ਰੂਪ ਹੈ, ਪਰ ਬਣ ਕੇ ਕੀ ਰਹਿ ਗਿਆ ਏ? ਬਾਬਾ ਰਵਿਦਾਸ ਜੀ ਨੇ ਬੜਾ ਪਿਆਰਾ ਕਿਹਾ, ਕੂਪ ਭਰਿਓ ਜੈਸੇ ਦਾਦੇਰਾ, ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕਛਿਆਰਾ ਪਾਰ ਨਾ ਸੂਝ। ਪਾਤਸ਼ਾਹ ਕਹਿੰਦੇ ਹੈ ਤਾਂ ਮੈਂ ਤੇਰਾ ਰੂਪ, ਜਿੱਡਾ ਤੂੰ ਵਿਸ਼ਾਲ ਐ ਮੈਂ ਵੀ ਤੇਰਾ ਹੀ ਰੂਪ ਹਾਂ, ਪਰ ਬਣ ਕੀ ਗਿਆ ਮੇਰਾ ਜੀਵਨ ਇੱਕ ਖੂਹ ਦੇ ਡੱਡੂ ਦੀ ਨਿਆਈ। ਖੂਹ ਦਾ ਏਰੀਆ ਕਿੰਨਾ ਕੁ ਹੁੰਦਾ ਏ, ਉਸ ਜਗ੍ਹਾ ਕਿੰਨੀ ਕੁ ਹੁੰਦੀ ਏ। ਪਾਤਸ਼ਾਹ ਕਹਿੰਦੇ ਇੰਨਾ ਵਿਸ਼ਾਲ ਵੱਡਾ ਜੀਵਨ ਦੇਣ ਦੇ ਬਾਵਜੂਦ ਮੈਂ ਇੱਕ ਖੂਹ ਦਾ ਡੱਡੂ ਹੀ ਬਣ ਕੇ ਰਹਿ ਗਿਆ, ਇਹ ਮੇਰਾ ਜੀਵਨ ਬਣ ਗਿਆ। ਉਦਾਹਰਨਾਂ ਬੜੀਆਂ ਪਿਆਰੀਆਂ ਨੇ। ਮੱਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ਼, ਪੱਥਰ ਪਾਲਾ ਕਿਆ ਕਰੇ। ਕਹਿੰਦੇ ਭਾਈ ਪੱਥਰ ਨੂੰ ਪਾਲਾ ਕੀ ਕਰ ਸਕਦਾ ਏ? ਪੋਹ ਦਾ ਮਹੀਨਾ ਕੀ ਕਹਿ ਸਕਦਾ ਏ ਪੱਥਰ ਨੂੰ? ਪੱਥਰ ਦੀ ਗੱਲ ਨਹੀਂ ਹੋ ਰਹੀ, ਮਨਾ ਅੰਦਰ ਝਾਤੀ ਮਾਰ ਕੇ ਵੇਖ, ਤੇਰੀ ਗੱਲ ਹੋ ਰਹੀ ਹੈ। ਪੱਥਰ ਨੂੰ ਕਿੱਥੇ ਠੰਡ ਕਿਤੇ ਲੱਗਦੀ ਹੈ?
ਹਿਰਦੇ ਦੀ ਗੱਲ ਹੋ ਰਹੀ ਹੈ। ਜਿਹੜੇ ਇਨਸਾਨ ਮਨ ਕਰਕੇ ਪੱਥਰ ਵਰਗੇ ਕਠੋਰ, ਜਿਨ੍ਹਾਂ ਦੇ ਅੰਦਰ ਨਾ ਦਇਆ ਹੈ, ਨਾ ਭਾਵਨਾ ਹੈ, ਨਾ ਪਰਉਪਕਾਰ ਹੈ, ਆਪਣੀ ਹਉਮੈ ਆਕੜ ਦੇ ਵਿੱਚ ਹਮੇਸ਼ਾ ਭੱਦਾ ਬੋਲਦੇ ਨੇ, ਮਾੜਾ ਬੋਲਦੇ ਨੇ। ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਇੱਕ ਇਸ ਬਿਰਤੀ ਦੇ ਇਨਸਾਨ ਨੇ ਕਹਿੰਦੇ ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਮਿੱਠੇ ਇੱਕ ਬੋਲਣ ਤੱਤੇ। ਇਹ ਪ੍ਰਮਾਤਮਾ ਦੀ ਕੁਦਰਤ ਦੇ ਅੰਦਰ ਕਹਿੰਦੇ ਵੱਖਰੇ ਵੱਖਰੇ ਤਰ੍ਹਾਂ ਦੇ ਜੰਤ ਇਕੱਠੇ ਨੇ, ਪਰ ਕਈ ਤੇ ਪੱਥਰ ਵਾਂਗ ਬਣ ਗਏ ਨੇ। ਉਹਨਾਂ ਤੇ ਕਿੰਨਾ ਹੀ ਪਾਣੀ ਪਾਉਂਦੇ ਰਹੋ, ਉਹਨਾਂ ਨੂੰ ਕਿੰਨਾ ਹੀ ਠੰਡੇ ਥਾਂ ਤੇ ਰੱਖ ਲਓ, ਪਰ ਉਹਨਾਂ ਦੇ ਅੰਦਰ ਸੀਤਲਤਾ, ਠੰਡਤਾ, ਨਿਮਰਤਾ, ਪਿਆਰ ਨਹੀਂ ਆਉਂਦਾ। ਅੱਗੇ ਲੈ ਜਾਵਾਂ, ਬਾਬਾ ਕਬੀਰ ਜੀ ਨੇ ਤੇ ਬਿਲਕੁਲ ਗਹਿਰੀ ਚੋਟ ਮਾਰੀ ਹੈ, ਬੜੇ ਕਰੜੇ ਸ਼ਬਦ ਵਰਤੇ। ਕਹਿੰਦੇ ਪਿਆਰਿਆ ਵੇਖ, ਕਹਿੰਦੇ ਭਾਈ ਕਿਸੇ ਸੁਆਣ ਨੂੰ ਸਿਮਰਤੀਆਂ ਸੁਣਾਉਣ ਦਾ ਕੋਈ ਲਾਭ ਨਹੀਂ। ਕਹਾਂ ਸੁਆਣ ਕੋ ਸਿਮਰਤ ਸੁਣਾਏ, ਕਹਿ ਸਾਕਤ ਪੈ ਹਰ ਗੁਣ ਗਾਏ। ਕਰੜੇ ਸ਼ਬਦ ਨੇ ਜੀ, ਮਾਫ ਕਰ ਦਿਓ। ਬਾਬਾ ਜੀ ਕਹਿੰਦੇ ਕੁੱਤੇ ਨੂੰ ਸਿਮਰਤੀਆਂ ਸੁਣਾਉਣ ਦਾ ਕੋਈ ਲਾਭ ਨਹੀਂ। ਕੁੱਤੇ ਨੂੰ ਕੋਈ ਗ੍ਰੰਥ, ਕੋਈ ਵੀ ਧਾਰਮਿਕ ਸਥਾਨ ਤੇ ਬਿਠਾਉਣ ਦਾ, ਉਹਨੂੰ ਕੁਝ ਸਿਖਾਉਣ ਦਾ ਕੋਈ ਲਾਭ ਨਹੀਂ। ਉਦਾਹਰਨ ਸੁਆਣ ਦੀ ਦਿੱਤੀ ਹੈ, ਅਗਲੀ ਉਦਾਹਰਨ ਦੇ ਦਿੱਤੀ, ਕਹਿੰਦੇ ਸਾਕਤ ਮਨੁੱਖ ਨੂੰ ਵੀ ਕੋਈ ਪੜ੍ਹਾਉਣ ਦਾ, ਕੁਝ ਸਿਖਾਉਣ ਦਾ ਕੋਈ ਲਾਭ ਨਹੀਂ। ਜਿਹੜਾ ਇਨਸਾਨ ਅੰਦਰੋਂ ਬਦਲਣਾ ਨਹੀਂ ਚਾਹੁੰਦਾ। ਇਹ ਗੱਲ ਯਾਦ ਰੱਖਿਓ ਜੀ, ਜੇ ਕੋਈ ਇਨਸਾਨ ਕਹਿੰਦਾ ਏ ਨਾ, ਆਪਾਂ ਕਈ ਵਾਰ ਕਹਿ ਦਿੰਨੇ ਆ ਭਾਈ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਛਕ ਲਓ, ਸੱਚ ਦੇ ਨਾਲ ਜੁੜੋ, ਤਾਂ ਬੰਦਾ ਕਹਿ ਦਿੰਦਾ ਏ ਜੀ ਜਦੋਂ ਰੱਬ ਦੀ ਕਿਰਪਾ ਹੋ ਗਈ ਮੈਂ ਵੀ ਬਾਣੀ ਪੜ੍ਹ ਲਵਾਂਗਾ, ਮੈਂ ਵੀ ਸੱਚ ਦੇ ਨਾਲ ਜੁੜ ਜਾਵਾਂਗਾ। ਸਾਡੇ ਤੇ ਬੜੀ ਵੱਡੀ ਕਿਰਪਾ ਹੋਈ ਹੈ, ਸਾਰੀ ਮਨੁੱਖਤਾ ਤੇ ਬੜੀ ਵੱਡੀ ਕਿਰਪਾ ਹੋਈ ਹੈ। ਕੀ ਕਿਰਪਾ ਜੀ? ਪਹਿਲਾਂ ਤੇ ਜਨਮ ਮਿਲ ਗਿਆ, ਕਿੰਨੀ ਵੱਡੀ ਕਿਰਪਾ ਹੋ ਗਈ, ਔਖਾ ਮਿਲਦਾ ਏ। ਦੂਜੀ ਕਿਰਪਾ ਕਿੰਨੀ ਮਹਾਨ ਹੋ ਗਈ, ਹਾਜ਼ਰ ਨਾਜ਼ਰ ਸਤਿਗੁਰੂ ਪੈਂਤੀ ਮਹਾਂਪੁਰਖ ਸਾਡੇ ਵਿਚਕਾਰ ਰਹਿੰਦੇ ਨੇ। ਇਹ ਕਦੇ ਮਹਿਸੂਸ ਹੁੰਦਾ ਏ ਜੀ ਸਾਨੂੰ? ਆਪਾਂ ਇਦਾਂ ਹੀ ਮੱਥਾ ਟੇਕ ਕੇ ਮੁੜ ਜਾਂਦੇ ਹੋਵਾਂਗੇ ਕਿ ਇੱਕ ਕੋਈ ਗ੍ਰੰਥ ਹੈ, ਗ੍ਰੰਥ ਦੇ ਅੰਦਰ ਬਾਣੀ ਲਿਖੀ ਹੋਈ ਹੈ, ਬਸ ਸਿਰ ਝੁਕਾਓ ਤੇ ਕੰਮ ਪੂਰਾ ਹੋ ਗਿਆ। ਨਾ ਨਾ ਭਾਈ, ਇਹ ਬਾਣੀ ਤੇ ਵਾਹ ਵਾਹ ਬਾਣੀ ਨਿਰੰਕਾਰ। ਨਿਰੰਕਾਰ ਦਾ ਅਰਥ ਕੀ ਹੈ ਜੀ? ਉਹ ਖੰਡਾਂ ਬ੍ਰਹਮੰਡਾਂ ਦਾ ਮਾਲਕ, ਉਹਦਾ ਰੂਪ ਹੈ, ਉਹ ਆਪ ਹੈ, ਉਹ ਸਤਿਗੁਰੂ ਹੈ ਜਿਹੜਾ ਹਾਜ਼ਰ ਨਾਜ਼ਰ ਸਾਡੇ ਵਿੱਚ ਬੈਠਾ ਹੈ। ਕੁਦਰਤ ਦੇ ਵਿੱਚ ਜੋ ਲਾਅ ਕੰਮ ਕਰਦਾ ਏ, ਮੈਂ ਪਿਛਲੀ ਵਿਚਾਰ ਤੇ ਆਉਣਾ, ਮੈਂ ਥੋੜੀ ਜਿਹੀ ਗੱਲ ਅੱਗੇ ਨੂੰ ਲੈ ਜਾਵਾਂ ਤਾਂ ਕਿ ਸਮਝ ਆ ਜਾਏ।
ਕੁਦਰਤ ਦੇ ਵਿੱਚ ਜੋ ਲਾਅ ਕੰਮ ਕਰਦਾ ਏ, ਜਿਵੇਂ ਕੁਦਰਤ ਚੱਲਦੀ ਹੈ, ਇਹ ਬ੍ਰਹਿਮੰਡ ਚੱਲਦਾ ਏ, ਉਹਨੂੰ ਬਜ਼ੁਰਗੋ ਸਹੀ ਅਰਥਾਂ ਵਿੱਚ ਕੌਣ ਬਿਆਨ ਕਰਦਾ ਏ? ਆ ਸਤਿਗੁਰੂ, ਗੁਰੂ ਜਿਹੜਾ ਸਾਡੇ ਕੋਲ ਬੈਠਾ ਏ। ਪੈਂਤੀ ਮਹਾਂਪੁਰਖ ਉਹਨੂੰ ਬਿਆਨ ਕਰਦੇ ਨੇ, ਉਸ ਕੁਦਰਤ ਦੇ ਲਾਅ ਨੂੰ ਬਿਆਨ ਕਰਦੇ ਨੇ। ਪਰ ਇਹ ਲਾਅ ਕਿਹਨੂੰ ਸਮਝ ਆਵੇਗਾ? ਸਮਝ ਤੇ ਉਹਨੂੰ ਹੀ ਆਵੇਗਾ ਨਾ ਜਿਹੜਾ ਮੰਨੇਗਾ ਕਿ ਸਤਿਗੁਰੂ ਨਾਨਕ ਪਾਤਸ਼ਾਹ ਅੱਜ ਵੀ ਮੌਜੂਦ ਬੈਠੇ ਨੇ। ਮੈਂ ਜਿਹੜੀ ਗੱਲ ਵਿੱਚ ਕਰ ਰਿਹਾ ਸੀ ਉਹ ਪੂਰੀ ਕਰ ਦੇਵਾਂ, ਗੱਲ ਵਿਸਰ ਨਾ ਜਾਏ। ਕੋਈ ਵੀ ਇਨਸਾਨ ਕਿਸੇ ਨੂੰ ਨਹੀਂ ਬਦਲ ਸਕਦਾ। ਮੈਂ ਕਹਾਂ ਜੀ ਮੈਂ ਅੱਜ ਦੀ ਵਿਚਾਰ ਕਰਕੇ ਕੁਝ ਬਦਲ ਦੇਣਾ, ਨਾ ਭਾਈ, ਇੰਨੀ ਸਮਰੱਥਾ ਨਹੀਂ, ਗੁਰੂ ਬਦਲਦਾ ਏ। ਦੂਜਾ ਕੌਣ ਬਦਲਦਾ ਏ? ਦੂਜੀ ਕਿਰਪਾ ਹੋ ਗਈ ਸੀ, ਵਿੱਚ ਮੈਂ ਗੱਲ ਕਰ ਰਿਹਾ ਸੀ, ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਨੇ। ਤੀਜੀ ਕਿਰਪਾ ਗੁਰੂ ਨੂੰ ਪੜ੍ਹ ਕੇ ਅਸੀਂ ਆਪ ਕਰਨੀ ਏ। ਬਦਲਦਾ ਕੌਣ ਏ? ਮਨੁੱਖ ਆਪਣੇ ਆਪ ਨੂੰ ਆਪ ਬਦਲ ਸਕਦਾ ਏ, ਆਪ ਵਿਗਾੜ ਸਕਦਾ ਏ, ਆਪ ਚੰਗੇ ਰਾਹ ਤੇ ਲੱਗ ਸਕਦਾ ਏ, ਦੂਜਾ ਉਹਨੂੰ ਕੋਈ ਵੀ ਲਾਉਣ ਵਾਲਾ ਨਹੀਂ ਹੈ। ਉਦਾਹਰਨ ਦੇ ਤੌਰ ਤੇ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਤਿੰਨ ਸੁਪੁੱਤਰ ਨੇ। ਪਹਿਲਾ ਮਹਾਦੇਵ ਜੀ, ਦੂਜੇ ਪ੍ਰਿਥੀ ਚੰਦ, ਤੀਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ। ਪ੍ਰਿਥੀ ਚੰਦ ਪ੍ਰਿਥੀਏ ਦਾ ਪ੍ਰਿਥੀਆ ਹੀ ਰਿਹਾ, ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਨਹੀਂ ਬਣ ਸਕਿਆ, ਦੁਸ਼ਮਣ ਬਣ ਗਿਆ। ਗੁਰਤਾ ਗੱਦੀ ਦੇ ਵੱਸ ਪੈ ਕਰਕੇ ਗੁਰੂ ਦਾ ਪੁੱਤਰ ਹੈ, ਗੁਰੂ ਦਾ ਭਰਾ ਹੈ ਤੇ ਗੁਰੂ ਦਾ ਤਾਇਆ ਵੀ ਹੈ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਤਿੰਨ ਗੁਰੂ ਦੀਆਂ ਨੇੜੇ ਦੀਆਂ ਰਿਸ਼ਤੇਦਾਰੀਆਂ ਹੋਣ ਦੇ ਬਾਵਜੂਦ ਵੀ ਉਹਦੇ ਜੀਵਨ ਦੇ ਅੰਦਰ ਬਦਲਾਵ ਨਹੀਂ ਆਇਆ। ਤਾਂ ਕਹਿਣ ਤੋਂ ਭਾਵ ਕੀ ਹੈ? ਅਸੀਂ ਬਦਲ ਸਕਦੇ ਹਾਂ ਜੇ ਗੁਰੂ ਦੀ ਵਿਚਾਰ ਨੂੰ ਆਪ ਪੜ੍ਹ ਕੇ ਮੰਨਣਾ ਸ਼ੁਰੂ ਕਰ ਦਈਏ, ਨਹੀਂ ਤੇ ਕੋਈ ਨਹੀਂ ਬਦਲ ਸਕਦਾ। ਕਿੰਨੀ ਬਾਣੀ ਆਪਾਂ ਇੱਥੋਂ ਕਥਾ ਕਰ ਦਈਏ, ਕਿੰਨਾ ਕੀਰਤਨ ਹੁੰਦਾ ਰਹੇ, ਕਿੰਨੇ ਅਰਥ ਕਰ ਦਈਏ, ਕੋਈ ਨਹੀਂ ਬਦਲ ਸਕਦਾ ਜਿੰਨਾ ਟਾਈਮ ਬਦਲਣ ਵਾਲਾ ਚਾਹੁੰਦਾ ਨਹੀਂ ਮੈਂ ਬਦਲਾਂ, ਤਾਂ ਮੈਂ ਵਾਪਸ ਆ ਜਾਵਾਂ। ਕਹਿੰਦੇ ਕਹਾਂ ਸੁਆਣ ਕੋ ਸਿਮਰਤ ਸੁਣਾਏ, ਕਹਿ ਸਾਕਤ ਪੈ ਹਰ ਗੁਣ ਗਾਏ। ਕਹਿੰਦੇ ਭਾਈ ਸਾਕਤ ਮਨੁੱਖ ਕੋਲੇ ਵੀ ਗੁਣ ਗਾਉਣ ਦਾ ਕੋਈ ਲਾਭ ਨਹੀਂ। ਗੁਰੂ ਪਾਤਸ਼ਾਹ ਬੜੀ ਗਹਿਰੀ ਵਿਚਾਰ ਦੇ ਰਹੇ ਨੇ। ਕਹਿੰਦੇ ਪੱਥਰ ਪਾਲਾ ਕਿਆ ਕਰੇ, ਖੁਸਰੇ ਕਿਆ ਘਰ ਵਾਸ। ਕਹਿੰਦੇ ਪੱਥਰ ਨੂੰ ਇਸੇ ਹੀ ਤਰ੍ਹਾਂ ਮਨੁੱਖ ਦਾ ਹਿਰਦਾ ਹੈ, ਇਹਦੇ ਤੇ ਕੋਈ ਅਸਰ ਨਹੀਂ ਹੁੰਦਾ। ਕਿੰਨਾ ਹੀ ਇਹਨੂੰ ਦੱਸ ਲਓ ਪਰ ਫਿਰ ਮਨ ਉੱਥੇ ਦਾ ਉੱਥੇ ਹੀ ਰਹਿੰਦਾ ਏ, ਅਸਰ ਹੋ ਜਾਏ। ਖੁਸਰੇ ਕਿਆ ਘਰ ਵਾਸ, ਖੁਸਰੇ ਨੇ ਕਹਿੰਦੇ ਕਾਹਦਾ ਘਰ ਵਸਾਉਣਾ ਏ ਭਾਈ। ਇਸੇ ਹੀ ਤਰ੍ਹਾਂ ਉਦਾਹਰਨਾਂ ਨੇ, ਬੜੀਆਂ ਠੇਸ ਉਦਾਹਰਨਾਂ ਗੁਰੂ ਪਾਤਸ਼ਾਹ ਨੇ ਵਰਤੀਆਂ। ਕਿਤੇ ਨਾ ਕਿਤੇ ਇੱਕ ਅੱਧੀ ਗੱਲ ਤੇ ਮਨ ਤੇ ਜਾ ਕੇ ਲੱਗ ਜਾਏ, ਇੱਕ ਅੱਧੀ ਵਿਚਾਰ ਤੇ ਮਨਾ ਤੈਨੂੰ ਟੋਹ ਜਾਏ, ਤੇਰੇ ਮਨ ਤੇ ਜਾ ਕੇ ਕੋਈ ਗੱਲ ਅਸਰ ਕਰ ਜਾਏ। ਗੁਰੂ ਪਾਤਸ਼ਾਹ ਨੇ ਇੱਕ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਮੈਂ ਉਸ ਰੂਪ ਦੇ ਵਿੱਚ ਬੇਨਤੀ ਕਰਦਾ ਆਪ ਸਭ ਨੂੰ ਕਿ ਭਾਈ ਜਿਵੇਂ ਆਏ ਹਾਂ ਉਵੇਂ ਹੀ ਕਿਤੇ ਰੱਬ ਤੋਂ ਟੁੱਟਿਆਂ ਹੀ ਨਾ ਦੁਨੀਆ ਤੋਂ ਚਲੇ ਜਾਈਏ। ਇਹ ਠੀਕ ਹੈ, ਧਨ, ਮਾਇਆ, ਸੰਸਾਰ, ਪਦਾਰਥ ਸਾਰੀਆਂ ਗੱਲਾਂ ਜ਼ਰੂਰੀ ਨੇ, ਪਰ ਕਹਿੰਦੇ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੰਦਰ ਅੱਗੇ ਆਪਣੇ ਆਪ ਦੇ ਪਰਮ ਸੱਤ ਨੂੰ ਅੰਦਰੋਂ ਜਾਗਣਾ ਲਾਓ, ਅੰਦਰੋਂ ਜਾਗੋ, ਸੱਚ ਨੂੰ ਮਹਿਸੂਸ ਕਰੋ। ਸੱਚ ਨੂੰ ਜਾਣੇ ਬਿਨਾਂ ਹੀ ਸੰਸਾਰ ਤੋਂ ਚਲੇ ਜਾਣਾ ਤਾਂ ਕਹਿੰਦੇ ਕਾਹਦਾ ਆਇਆ ਤੇ ਕਾਹਦਾ ਗਿਆ, ਕਹਿੰਦੇ ਕੋਈ ਵੀ ਲਾਭ ਨਹੀਂ, ਕੋਈ ਵੀ ਫਾਇਦਾ ਨਹੀਂ ਹੋਇਆ। ਤਾਂ ਪੋਖ ਤੋਂ ਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾ, ਕਹਿੰਦੇ ਭਾਈ ਉਹਨਾਂ ਨੂੰ ਮਨ ਦੀ ਕਠੋਰਤਾ ਵਿਆਪਦੀ ਨਹੀਂ। ਹੁਣ ਵੇਖੋ ਬਜ਼ੁਰਗੋ, ਇਹ ਆਪਾਂ ਪੰਕਤੀ ਪੜ੍ਹ ਲਈ ਅੱਜ, ਫਿਰ ਇਹ ਮਹੀਨਾ ਆਵੇਗਾ। ਕੀ ਇਹ ਪੰਕਤੀ ਪੜ੍ਹ ਲਈ ਅੱਜ ਤੋਂ ਬਾਅਦ ਮਨ ਦੀ ਕਠੋਰਤਾ ਨਹੀਂ ਵਿਆਪੇਗੀ ਹੁਣ ਸਾਡੇ ਤੇ? ਆਪਾਂ ਮਹੀਨਾ ਸੁਣਨ ਆਉਂਦੇ ਆ ਨਾ ਖਾਸ ਕਰਕੇ, ਤੇ ਆਪਾਂ ਉਹ ਪੰਕਤੀ ਨੂੰ ਰੁੱਕ ਕੇ ਸਮਝਣਾ ਏ। ਵਿਚਾਰ ਕਰਨ ਦਾ ਅਰਥ ਇਹ ਵੀ ਨਹੀਂ ਹੈ ਕਿ ਮੈਂ ਇੱਥੇ ਸੇਵਾ ਕਰਦਾ ਤੇ ਮੈਂ ਵਿਚਾਰ ਨਾਲ ਦੀ ਨਾਲ ਕਰਕੇ ਲੰਘ ਜਾਵਾਂ। ਇੱਕੋ ਪੰਕਤੀ ਸਮਝ ਆ ਜਾਏ ਬੜੀ ਵੱਡੀ ਗੱਲ ਹੈ। ਕੀ ਜੇ ਪੰਕਤੀ ਅੱਜ ਪੜ੍ਹ ਲਈ, ਪੋਖ ਤੋਂ ਖਾਰ ਨਾ ਵਿਆਪਈ, ਫਿਰ ਮਨ ਤੇ ਕਠੋਰਤਾ ਨਹੀਂ ਵਿਆਪਦੀ, ਫਿਰ ਦਇਆ ਪੈਦਾ ਹੋ ਜਾਂਦੀ ਏ। ਹੋ ਜਾਵੇਗੀ ਜੀ ਅੱਜ ਤੋਂ ਬਾਅਦ। ਜਿਉਣਾ ਪੈਂਦਾ ਏ ਪੰਕਤੀਆਂ ਨੂੰ, ਪੜ੍ਹ ਕੇ ਉਹਨਾਂ ਤੇ ਅਮਲ ਕਰਨਾ ਪੈਂਦਾ ਏ, ਫਿਰ ਮਨ ਦੇ ਅੰਦਰ ਦਇਆ ਭਾਵਨਾ ਬਣਦੀ ਹੈ, ਤਰਸ ਬਣਦਾ ਹੈ। ਤਰਸ ਬਣਦਾ ਏ ਗੁਰੂ ਨਾਨਕ ਪਾਤਸ਼ਾਹ ਜੀ ਦੀ ਅੱਖ ਦੇ ਅਨੁਸਾਰ ਵੇਖੋ, ਨਾਨਕ ਦੁਖੀਆ ਸਭ ਸੰਸਾਰ। ਸਾਨੂੰ ਦੁੱਖ ਨੇ ਜੀ ਘਰ ਪਰਿਵਾਰ ਦੇ, ਬੱਚਿਆਂ ਦੇ, ਬਿਜ਼ਨਸ ਸੈੱਟ ਹੋ ਜਾਣ, ਬੱਚੇ ਸੈੱਟ ਹੋ ਜਾਣ, ਪਰ ਗੁਰੂ ਨਾਨਕ ਪਾਤਸ਼ਾਹ ਦੀ ਅੱਖ ਦੇ ਅਨੁਸਾਰ ਜਦੋਂ ਵੇਖਦੇ ਹਾਂ ਤਾਂ ਉਹ ਕਹਿੰਦੇ ਸਾਰੇ ਹੀ ਦੁਖੀ ਨੇ, ਸਾਰਾ ਸੰਸਾਰ ਹੀ ਪਰੇਸ਼ਾਨ ਹੈ। ਤਾਈਓ ਤੇ ਚੱਲ ਪਏ ਸੀ ਨਾ, ਕਿਸੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਸੱਚ ਦਾ ਜੋ ਸੱਚ ਦੀ ਜੋਤ ਜਗਾਉਣ ਦੇ ਲਈ ਗੁਰੂ ਪਾਤਸ਼ਾਹ ਥਾਂ ਥਾਂ ਤੇ ਗਏ। ਇਹ ਹੈ ਨਿਰਮਲਤਾ, ਇਹ ਮਨ ਦੇ ਅੰਦਰ ਦਇਆ ਪੈਦਾ ਹੋ ਜਾਵੇ, ਭਾਵਨਾ ਪੈਦਾ ਹੋ ਜਾਵੇ, ਤਰਸ ਪੈਦਾ ਹੋ ਜਾਵੇ। ਜਦੋਂ ਤਰਸ ਪੈਦਾ ਹੋਵੇਗਾ ਉਸ ਸਮੇਂ ਹੀ ਮਨੁੱਖ ਭਲਾ ਕਰ ਸਕਦਾ ਹੈ, ਕੁਝ ਚੰਗਾ ਕਰ ਸਕਦਾ ਹੈ। ਨਹੀਂ ਤੇ ਭਿਖਾਰੀ ਨੂੰ ਦਸ ਰੁਪਏ ਦੇਣੇ ਵੀ ਬਹੁਤ ਔਖੀ ਗੱਲ ਹੋ ਜਾਂਦੀ ਹੈ ਜੇ ਮਨ ਦੇ ਅੰਦਰ ਦਇਆ ਭਾਵਨਾ ਪਰਉਪਕਾਰ ਨਾ ਹੋਣ, ਔਖਾ ਹੋ ਜਾਂਦਾ ਹੈ। ਜੇਬ ਦੇ ਵਿੱਚ ਭਾਵੇਂ ਕਿੰਨੇ ਹੀ ਨੋਟ ਪਏ ਹੋਣ, ਪਰ ਕਿਸੇ ਲਈ ਪੰਜ ਰੁਪਏ ਨਹੀਂ ਨਿਕਲਦੇ ਜੀ ਜੇ ਮਨ ਦੇ ਅੰਦਰ ਦਇਆ ਭਾਵਨਾ ਜਾਂ ਦਸਵੰਧ ਕੱਢਣ ਦੀ ਭਾਵਨਾ ਹੀ ਨਾ ਹੋਵੇ, ਉਹ ਭਾਵਨਾ ਹੀ ਕੰਮ ਨਾ ਕਰਦੀ ਹੋਵੇ, ਮਨੁੱਖ ਕਦੇ ਭਲਾ ਨਹੀਂ ਕਰ ਸਕਦਾ। ਕਰਨਾ ਚਾਹੀਦਾ ਹੈ। ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਪਰ ਕਹਿੰਦੇ ਭਾਈ ਹੈ ਤੇ ਠੰਡਾ ਮਹੀਨਾ, ਤੇਰੇ ਜੀਵਨ ਦੇ ਵਿੱਚ ਇਹ ਘਟਨਾ ਵਾਪਰ ਜਾਵੇ, ਮਨ ਨਾ ਕਿਤੇ ਤਪਿਆ ਰਹਿ ਜਾਵੇ। ਠੰਡੇ ਮਹੀਨੇ ਦੇ ਵਿੱਚ ਸਰੀਰ ਤੇ ਤੇਰਾ ਠੰਡਾ ਹੋ ਜਾਂਦਾ ਏ, ਪਰ ਭਲਿਆ ਆਪਣੇ ਅੰਦਰ ਝਾਤੀ ਮਾਰ ਕੇ ਵੇਖ, ਮਨ ਉਦਾਂ ਦਾ ਹੀ ਉਦਾਂ ਦਾ ਕਠੋਰਤਾ ਦੇ ਵਿੱਚ ਹੈ। ਜਿਵੇਂ ਗੁਰਬਾਣੀ ਅੰਦਰ ਪੜ੍ਹਦੇ ਆ ਨਾ ਜੀ ਕਿ ਪਾਤਸ਼ਾਹ ਤੇਰੇ ਸ਼ਬਦ ਨੂੰ ਸੁਣਨ ਦੇ ਨਾਲ, ਗੁਰਬਾਣੀ ਨੂੰ ਸੁਣਨ ਦੇ ਨਾਲ ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦਿਓ। ਗੁਰੂ ਨੇ ਠੰਡਾ ਨਾਮ ਦੇ ਦਿੱਤਾ, ਹੁਣ ਤਪਦਾ ਹੋਇਆ ਹਿਰਦਾ, ਦੁੱਖਾਂ ਸੁੱਖਾਂ ਦੇ ਵਿੱਚ ਪਿਆ ਹੋਇਆ ਹਿਰਦਾ ਇਹ ਠੰਡਾ ਠਾਰ ਹੋ ਗਿਆ ਏ, ਸ਼ਾਂਤ ਹੋ ਗਿਆ ਏ। ਪਰ ਇਹ ਕਹਿਣਾ ਬੜਾ ਸੌਖਾ ਏ। ਚਿਹਰਾ ਮਨੁੱਖ ਦਾ ਭੁਲੇਖਾ ਪਾ ਸਕਦਾ ਏ, ਬਾਹਰੀ ਹਾਵ ਭਾਵ ਭੁਲੇਖਾ ਪਾ ਸਕਦੇ ਨੇ ਕਿ ਬੰਦਾ ਬੜਾ ਖੁਸ਼ ਹੈ, ਹੱਸ ਹੱਸ ਕੇ ਵਿਖਾਉਂਦਾ ਏ। ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਹਰ ਮਨੁੱਖ ਨੇ ਨਾ ਇੱਕ ਚਿਹਰੇ ਤੇ ਨਕਾਬ ਪਹਿਨਿਆ ਹੋਇਆ ਏ। ਨਕਾਬ ਹੈ ਅੰਦਰ ਦੀਆਂ ਬੁਰਿਆਈਆਂ, ਅੰਦਰ ਦੇ ਦੁੱਖ ਸੁੱਖ ਨੂੰ ਲੁਕਾਉਣ ਦੇ ਲਈ ਮਨੁੱਖ ਝੂਠਾ ਹੱਸ ਕੇ ਵਿਖਾਉਂਦਾ ਏ, ਝੂਠੀਆਂ ਭਾਵਨਾ ਵਿਖਾਉਂਦਾ ਏ ਕਿ ਮੈਂ ਬੜਾ ਖੁਸ਼ ਹਾਂ, ਮੈਂ ਬੜਾ ਆਨੰਦ ਦੇ ਵਿੱਚ ਹਾਂ, ਤੇ ਹਰ ਕਿਸੇ ਦੇ ਨਾਲ ਹੱਸ ਹੱਸ ਕੇ ਗੱਲਾਂ ਕਰਦਾ ਏ। ਪਰ ਕਹਿੰਦੇ ਜਦੋਂ ਉਹ ਆਪਣੇ ਰੂਮ ਦੇ ਵਿੱਚ ਵਾਪਸ ਆਵੇ, ਇਕੱਲਾ ਬੈਠਾ ਹੋਵੇ ਆਪਣੇ ਕਮਰੇ ਦੇ ਵਿੱਚ, ਉਸ ਸਮੇਂ ਉਹ ਕਿਸ ਭਾਵ ਦੇ ਵਿੱਚ ਹੈ, ਕਿਸ ਫੀਲਿੰਗ ਦੇ ਵਿੱਚ ਹੈ, ਕਿਹੜੀਆਂ ਭਾਵਨਾਵਾਂ, ਕਿਹੜੇ ਵਿਚਾਰ ਉਹਦੇ ਅੰਦਰ ਚੱਲ ਰਹੇ ਨੇ, ਅਸਲ ਦੇ ਵਿੱਚ ਉਹ ਹੁੰਦਾ ਏ। ਬਾਹਰ ਤੇ ਕਹਿੰਦੇ ਸਾਰੇ ਹੀ ਐਕਟਿੰਗ ਸੋਹਣੀ ਕਰਦੇ ਨੇ, ਹਰ ਕਿਸੇ ਕੋਲੇ ਜਾ ਜਾ ਕੇ ਕਿੱਦਾਂ ਵਿਖਾ ਵਿਖਾ ਕੇ, ਪਰ ਕਹਿੰਦੇ ਅੰਦਰ ਤੇ ਸਭ ਕੁਝ ਉਹੀ ਹੈ, ਅੰਦਰ ਤੇ ਉਹੀ ਦੁਖੀਪਣ, ਉਹੀ ਬਿਮਾਰੀਆਂ, ਉਹੀ ਰੋਗ, ਮਾਨਸਿਕ ਪਤਾ ਨਹੀਂ ਕੀ ਕੁਝ ਚੱਲ ਰਿਹਾ ਏ। ਕਹਿੰਦੇ ਮਨਾ ਉੱਥੇ ਦਾ ਉੱਥੇ ਹੀ ਹੈ, ਤੇਰੇ 'ਚ ਬਦਲਾਵ ਕੋਈ ਨਹੀਂ ਆਇਆ। ਕੀ ਫਾਇਦਾ ਏ? ਰੋਜ਼ਾਨਾ ਪੜ੍ਹ ਲੈਂਦੇ ਹਾਂ, ਮੈਂ ਕੱਲ੍ਹ ਵੀ ਗੱਲ ਕਰਦਾ ਸੀ, ਆਨੰਦ ਭਇਆ ਮੇਰੇ ਮਾਏ। ਕੀ ਫਾਇਦਾ ਬਾਰ-ਬਾਰ ਪੰਕਤੀਆਂ ਦੇ ਰਟਨ ਕਰਨ ਦਾ, ਇੱਦਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀਐ ਸਾਥ, ਕੋਈ ਵੀ ਫਾਇਦਾ ਨਹੀਂ ਹੋਣਾ ਜੀ ਇਸ ਤਰ੍ਹਾਂ ਨਾ। ਜਿੰਨਾ ਸਮਾਂ ਸਤਿਗੁਰੂ ਦੇ ਬਚਨਾਂ ਨੂੰ ਮੰਨ ਲਈਏ, ਅੰਦਰ ਸ਼ਾਂਤੀ ਆਉਣੀ ਚਾਹੀਦੀ ਹੈ, ਚੈਨ ਆਉਣਾ ਚਾਹੀਦਾ ਹੈ, ਮਨ ਦੇ ਅੰਦਰ ਟਿਕਾਅ ਆਉਣਾ ਚਾਹੀਦਾ ਹੈ। ਕੁਝ ਵਿਗੜ ਵੀ ਜਾਏ, ਲੱਖਾਂ ਦਾ ਘਾਟਾ ਵੀ ਪੈ ਜਾਏ, ਕੋਈ ਪ੍ਰਾਣੀ ਚਲਿਆ ਵੀ ਜਾਏ, ਕੋਲੋਂ ਕੋਈ ਬੈਠਾ ਹੀ ਉਸ ਪਰਮਾਤਮਾ ਨੂੰ ਪਿਆਰਾ ਹੋ ਜਾਏ, ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਿਆ ਕਰੋ, ਪਾਤਸ਼ਾਹ ਕਿਰਪਾ ਕਰੋ ਮੇਰੇ ਤੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਰਪਾ ਕਰੋ, ਮੇਰਾ ਜੀਵਨ ਵੀ ਤੁਹਾਡੇ ਵਰਗਾ ਬਣੇ, ਮੇਰੇ ਅੰਦਰ ਵੀ ਉਹ ਭਾਵਨਾਵਾਂ, ਉਹ ਸੁਰਤ ਆ ਕੇ ਬਣ ਜਾਏ, ਮੈਂ ਸਹਾਰ ਸਕਾਂ ਇੰਨੀਆਂ ਵੱਡੀਆਂ ਗੱਲਾਂ ਨੂੰ। ਨਹੀਂ ਤੇ ਸਹਾਰਨਾ ਕਿਤੇ ਸੌਖਾ ਏ ਪਾਤਸ਼ਾਹ, ਮੈਂ ਤੇ ਥੋੜ੍ਹੇ ਜਿਹੇ ਨਾਲ ਕਾਹਲਾ ਪੈ ਜਾਂਦਾ, ਨਿੱਕੀ ਜਿਹੀ ਕੋਈ ਦੁੱਖ ਦੀ ਗੱਲ ਆ ਜਾਏ ਮੇਰਾ ਅੰਦਰੋਂ ਮਨ ਹਿੱਲ ਜਾਂਦਾ ਏ। ਪ੍ਰਾਣੀ ਚਲਿਆ ਜਾਏ ਨਾ ਜੀ, ਬਾਕੀ ਇਨਸਾਨਾਂ ਦੇ ਦਿਲ ਹੌਲੇ ਨਹੀਂ ਪੈਂਦੇ ਕਈ ਦਿਨਾਂ ਤੱਕ, ਅੰਦਰ ਕਾਹਲ ਪੈ ਜਾਂਦੀ ਏ, ਦੁੱਖ ਉੱਭੜ ਉੱਭੜ ਕੇ ਬਾਹਰ ਆਉਂਦਾ ਏ। ਕਿਉਂ ਆਉਂਦਾ ਏ? ਆਉਂਦਾ ਤਾਂ ਏ ਕਿਉਂਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ। ਕਦੇ ਬਜ਼ੁਰਗੋ ਵੇਖਿਓ, ਗੁੱਸਾ, ਈਰਖਾ, ਨਫ਼ਰਤ ਕਿਸੇ ਨਾਲ ਰੱਖਣਾ ਦਿਮਾਗ ਤੇ ਬੋਝ ਪਾਉਣ ਜੋ ਜਿੰਨਾ ਭਾਰੀ ਹੈ।
ਆਪਾਂ ਹੱਥ ਦੇ ਵਿੱਚ ਕੋਈ ਵਸਤੂ ਫੜ ਲਈਏ ਨਾ, ਅੱਧਾ ਘੰਟਾ ਫੜ ਲਵਾਂਗੇ, ਘੰਟਾ ਫੜ ਲਵਾਂਗੇ, ਬਾਅਦ ਚ ਬਾਂਹ ਦਰਦ ਕਰੇਗੀ, ਹੱਥ ਦਰਦ ਕਰੇਗਾ, ਬਾਅਦ ਚ ਇੱਕੇ ਦਮ ਸੁੱਟਣ ਨੂੰ ਮਨ ਕਰੇਗਾ ਕਿ ਸੁੱਟ ਦਈਏ ਇਸ ਪਦਾਰਥ ਨੂੰ। ਸੁਰਤ ਤੇ ਅਸੀਂ ਕਿੰਨਾ ਕੁਝ ਚੱਕ ਲੈਂਦੇ ਹਾਂ, ਕਿੰਨੀਆਂ ਫਿਕਰਾਂ, ਕਿੰਨੀਆਂ ਟੈਨਸ਼ਨਾਂ, ਕਿੰਨੀ ਈਰਖਾ, ਨਫ਼ਰਤ, ਇਸ ਦਿਮਾਗ ਤੇ ਕਿੰਨਾ ਬੋਝ ਪਾ ਦਿੰਦੇ ਹਾਂ, ਉਸ ਬੋਝ ਦੇ ਵਿੱਚ ਹੀ ਫਿਰ ਪਰੇਸ਼ਾਨ ਹੁੰਦੇ ਰਹਿੰਦੇ ਹਾਂ। ਸੁਖਮਨੀ ਸਾਹਿਬ ਦਾ ਸ਼ਬਦ ਹੈ। ਫਿਰ ਮੈਂ ਸੰਖੇਪ ਦੇ ਵਿੱਚ ਵਿਚਾਰ ਬੋਲ ਕੇ ਪੰਜ ਮਿੰਟਾਂ ਵਿੱਚ ਫਤਿਹ ਬੁਲਾ ਦੇਵਾਂਗਾ। ਗੁਰੂ ਪਾਤਸ਼ਾਹ ਕਹਿੰਦੇ, ਵੇਖ ਭਲਿਆ, ਤੇਰੇ ਮਨ ਦੇ ਵਿੱਚ ਕਿੰਨਾ ਕੁਝ ਵਿਆਪ ਰਿਹਾ, ਕਿੰਨਾ ਕੁਝ ਚੱਲ ਰਿਹਾ ਹੈ, ਤੂੰ ਇੰਨਾ ਕੁਝ ਕਿਉਂ ਭਰ ਲਿਆ, ਕਿਉਂ ਚੱਕ ਲਿਆ? ਸੁਖਮਨੀ ਸਾਹਿਬ ਦਾ ਉਹ ਬਚਨ ਹੈ ਨਾ ਜੀ, ਜਬ ਧਾਰੇ ਕੋ ਬੈਰੀ ਮੀਤ ਤਬ ਲਗ ਨਿਹਚਲ ਨਾਹੀ ਚੀਤ। ਕਿਸੇ ਮਨੁੱਖ ਨਾਲ ਨਾ ਆਪਨੇ ਮਹਿਸੂਸ ਕੀਤੀ ਹੋਵੇਗੀ ਗੱਲ, ਥੋੜੀ ਬਹੁਤੀ ਈਰਖਾ ਨਫ਼ਰਤ ਜੀ ਰੱਖਣੀ ਸ਼ੁਰੂ ਕਰ ਦਿਓ। ਆਪ ਉੱਥੇ ਜਾਓ ਜਿਸ ਮਨੁੱਖ ਨਾਲ ਇਹ ਭਾਵਨਾ ਹੈ, ਤੁਹਾਡੇ ਨਾਲ ਕਿੰਨੇ ਹੀ ਚੰਗੇ ਇਨਸਾਨ ਬੈਠੇ ਹੋਣਗੇ ਜਿਨ੍ਹਾਂ ਨਾਲ ਤੁਹਾਡਾ ਬਹੁਤ ਪਿਆਰ ਹੈ, ਪਰ ਤੁਹਾਡੀ ਸਾਰੀ ਸੁਰਤ ਉਸ ਇੱਕ ਇਨਸਾਨ ਤੇ ਚਲੀ ਜਾਏਗੀ ਜਿਹਦੇ ਨਾਲ ਤੁਹਾਡੀ ਈਰਖਾ ਨਫ਼ਰਤ ਹੈ। ਨੈਗੇਟਿਵਿਟੀ ਭਾਰੀ ਹੈ, ਬਹੁਤ ਪ੍ਰਭਾਵ ਪਾਉਂਦੀ ਹੈ, ਜਲਦੀ ਬੰਦੇ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ। ਕਹਿੰਦੇ ਜਿੰਨਾ ਸਮਾਂ ਮਨ ਦੇ ਅੰਦਰ ਈਰਖਾ ਨਫ਼ਰਤ ਬੁਰਿਆਈਆਂ ਦੇ ਵਿੱਚ ਭਾਰ ਰੱਖੇਗਾ, ਕਦੇ ਖੁਸ਼ ਨਹੀਂ ਰਹਿ ਸਕਦਾ। ਜਬ ਧਾਰੇ ਕੋ ਬੈਰੀ ਮੀਤ ਤਬ ਲਗ ਨਿਹਚਲ, ਚਿੱਤ ਨੇ ਟਿਕਾ ਚ ਨਹੀਂ ਆਉਣਾ। ਕਹਿੰਦੇ ਇਦਾਂ ਜਿੰਨੇ ਮਰਜ਼ੀ ਫਿਰ ਪਾਠ ਜਪ ਤਪ ਕਰ, ਕਹਿੰਦੇ ਮਨਾ ਭਟਕਦਾ ਰਹੇਗਾ। ਤਾਂ ਮੈਂ ਬਚਨ ਪੂਰੇ ਕਰ ਦੇਵਾਂ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਬਹੁਤ ਕੁਝ ਬੁਰਾ ਵਾਪਰਦਾ ਏ, ਆਪਾਂ ਵੀ ਸਾਰੇ ਭਾਈ ਪੂਰਨ ਥੋੜਾ, ਬੜੇ ਗਲਤੀਆਂ ਦੇ ਪੁਤਲੇ ਨੇ ਇਨਸਾਨ, ਗਲਤੀਆਂ ਹੁੰਦੀਆਂ ਨੇ। ਕਿਸੇ ਦੀ ਗਲਤੀਆਂ ਨੂੰ ਚਿਤਾਰਿਆ ਨਾ ਕਰ, ਦੱਸਿਆ ਨਾ ਕਰ, ਦੱਸ ਕੇ ਸ਼ਰਮਿੰਦਾ ਨਾ ਕਰਿਆ ਕਰ, ਰਹਿਣ ਦਿਆ ਕਰ ਇੱਦਾਂ ਹੀ ਬਸ, ਨਜ਼ਰਅੰਦਾਜ਼ ਕਰ ਦਿਆ ਕਰ। ਕਈ ਵਾਰ ਤੇ ਸਿੱਖਿਆ ਦੇਣ ਦੇ ਲਈ ਦੱਸਿਆ ਕਰ। ਦੋ ਭਾਵਨਾ ਹੁੰਦੀਆਂ ਨੇ ਕਿਸੇ ਦੀ ਗਲਤੀ ਦੱਸਣ ਦੀਆਂ, ਇੱਕ ਤੇ ਹੁੰਦਾ ਏ ਕਿਸੇ ਇਨਸਾਨ 'ਚ ਸੁਧਾਰ ਕਰ ਦਈਏ, ਦੂਜੀ ਭਾਵਨਾ ਹੁੰਦੀ ਏ ਮੇਰੇ ਕੋਲੇ ਗਿਆਨ ਜ਼ਿਆਦਾ ਏ, ਮੈਂ ਇੱਥੇ ਦੱਸ ਕੇ ਥੋੜਾ ਜਿਹਾ ਉੱਚਾ ਹੋ ਜਾਵਾਂ, ਨਾਲੇ ਇਹਨੂੰ ਨੀਚਾ ਵਿਖਾ ਦੇਵਾਂ। ਦੋ ਭਾਵਨਾਵਾਂ ਕੰਮ ਕਰਦੀਆਂ ਨੇ। ਕਹਿੰਦੇ ਨਾ, ਤੂੰ ਕਿਸੇ ਨੂੰ ਨੀਚਾ ਵਿਖਾ ਕੇ ਆਪਣਾ ਗਿਆਨ ਬਹੁਤਾ ਇਦਾਂ ਦੱਸ ਦੱਸ ਕੇ ਮੈਂ ਬੜਾ ਗਿਆਨਵਾਨ ਆ, ਕਹਿੰਦੇ ਕੀ ਹਾਸਲ ਹੋ ਜਾਏਗਾ? ਤੂੰ ਆਪਣੀ ਪ੍ਰਫੁੱਲਤਾ ਨੂੰ, ਆਪਣੇ ਹਉਮੈ ਨੂੰ ਹੋਰ ਪੱਠੇ ਪਾ ਰਿਹਾ, ਉਹ ਤੇ ਅੰਦਰ ਜਮ੍ਹਾਂ ਹੁੰਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ। ਤਾਂ ਮੈਂ ਲਾਗੇ ਆਵਾਂ ਜੀ। ਕਹਿੰਦੇ ਮਨਾ ਸ਼ਾਂਤ ਹੋ, ਟਿਕਾ ਦੇ ਵਿੱਚ ਆ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਨਾ ਤੇ ਪੋਹ ਦਾ ਮਹੀਨੇ ਠੰਡ, ਨਾ ਚੰਦਰਮਾ ਦੀ ਕਹਿੰਦੇ ਸੀਤਲਤਾ ਮਨੁੱਖ ਤੈਨੂੰ ਠੰਡਕ ਨਹੀਂ ਦੇ ਸਕਦੀ। ਬਾਹਰੀ ਤੌਰ ਤੇ ਮੈਂ ਦੁਬਾਰਾ ਗੱਲ ਰਿਪੀਟ ਕਰ ਦੇਵਾਂ, ਸਰੀਰ ਠੰਡਾ ਹੋ ਜਾਣਾ ਹੈ ਪਰ ਤੇਰਾ ਮਨ ਤਪਿਆ ਰਹਿੰਦਾ ਏ। ਮਨ ਤੇ ਅੰਦਰੋਂ ਦਾ ਅੰਦਰੋਂ ਉਵੇਂ ਹੀ ਅੱਗ ਬਬੂਲਾ ਹੋਇਆ ਪਿਆ ਏ, ਮਨ ਦੇ ਅੰਦਰ ਸ਼ਾਂਤੀ ਨਹੀਂ।
ਤਾਂ ਇਹਨੂੰ ਕਹਿੰਦੇ ਕਿਰਪਾ ਕਰਕੇ ਗੁਰੂ ਪਾਤਸ਼ਾਹ ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਮਨ ਸੀਤਲ ਹੋ ਜਾਂਦਾ ਹੈ ਗੁਰੂ ਦਾ ਸ਼ਬਦ ਸੁਣਨ ਦੇ ਨਾਲ, ਗੁਰੂ ਦੀ ਵਿਚਾਰ ਸੁਣਨ ਦੇ ਨਾਲ, ਗੁਰੂ ਦੇ ਉਪਦੇਸ਼ ਗ੍ਰਹਿਣ ਕਰਨ ਦੇ ਨਾਲ। ਪਰ ਜੇ ਨਹੀਂ ਹੋਇਆ ਤਾਂ ਮਾਫ ਕਰ ਦਿਓ, ਫਿਰ ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਨਾ। ਮਹੀਨਾ ਅਸੀਂ ਸੁਣ ਲਿਆ, ਪਰ ਇਹਦੇ ਉੱਪਰ ਆਪਣੇ ਆਪ ਨੂੰ ਦ੍ਰਿੜ ਇਰਾਦਾ ਕਰਕੇ ਚੱਲਣਾ, ਮਨ ਦੇ ਅੰਦਰੋਂ ਭਾਵਨਾ ਲਿਆਉਣਾ, ਉਹ ਲਿਆਉਣੀ ਜ਼ਰੂਰੀ ਹੈ। ਨਹੀਂ ਤਾਂ ਫਿਰ ਇਹ ਮਹੀਨਾ ਵੀ ਪਹਿਲਾਂ ਵਰਗੇ ਹੀ ਸੁਭਾਅ, ਪਹਿਲਾਂ ਵਰਗੀ ਹੀ ਸੋਚ, ਉਹਦੇ ਵਾਂਗ ਹੀ ਬਤੀਤ ਹੋਵੇਗਾ। ਮਨ ਵਿਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ। ਤੇ ਕਹਿੰਦੇ ਜਿਨ੍ਹਾਂ ਦਾ ਮਨ ਉਸ ਅਕਾਲ ਪੁਰਖ ਪਰਮਾਤਮਾ ਵਿੱਚ ਇੱਕ ਮਿੱਕ ਹੋ ਜਾਂਦਾ ਏ, ਉਹ ਸਦਾ ਹੀ ਉਹਦੇ ਚਰਨਾਂ ਵਿੱਚ ਜੁੜੇ ਰਹਿੰਦੇ ਨੇ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾ, ਸਦਾ ਹੀ ਉਸ ਪਰਮਾਤਮਾ ਦੀ ਓਟ ਆਸਰਾ ਉਹ ਰੱਖਦੇ ਨੇ। ਵਿਖਿਆ ਪੋਹ ਨਾ ਸਕਈ ਮਿਲ ਸਾਧੂ ਗੁਣ ਗਾ। ਤੇ ਉਹਨਾਂ ਨੂੰ ਕੋਈ ਵੀ ਬੁਰਿਆਈ, ਵਿਖਿਆ, ਜ਼ਹਿਰ ਉਹਨਾਂ ਤੇ ਅਸਰ ਨਹੀਂ ਕਰਦੀ। ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਹੈ ਜੀ, ਮੈਂ ਇੱਕ ਗੱਲ ਕਹਿ ਕੇ ਅਖੀਰਲੀ ਪੰਕਤੀ ਤੇ ਫਤਿਹ ਬੁਲਾਵਾਂਗਾ ਸਿੱਧੀ। ਕਹਿੰਦੇ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਬਹੁਤ ਔਖੀ ਘਟਨਾ ਆ ਜਾਏ, ਕੋਈ ਦੁੱਖ ਆ ਜਾਏ, ਉਸ ਸਮੇਂ ਚਾਹੀਦਾ ਤੇ ਇਹ ਹੈ ਕਿ ਮਨੁੱਖ ਬਿਲਕੁਲ ਸ਼ਾਂਤ ਹੋ ਕੇ ਬੈਠ ਜਾਏ। ਅਸੀਂ ਕੀ ਹੁੰਦਾ ਹੈ, ਅਸੀਂ ਉਲਟਾ ਹੁੰਦੇ, ਅਸੀਂ ਕਾਹਲੇ ਪੈਂਦੇ ਹਾਂ। ਉਸ ਹਫੜਾ ਦਫੜੀ ਦੇ ਵਿੱਚ ਕੰਮ ਹੋਰ ਵਿਗੜਦਾ ਏ। ਕਹਿੰਦੇ ਜਦੋਂ ਕੋਈ ਪਰੇਸ਼ਾਨੀ ਆਉਂਦੀ ਏ, ਬਿਲਕੁਲ ਸ਼ਾਂਤ ਚਿੱਤ ਹੋ ਕਰਕੇ ਬੈਠ ਜਾਓ, ਬਿਲਕੁਲ ਇਕਾਗਰ ਚਿੱਤ ਹੋ ਕੇ ਬੈਠ ਜਾਓ, ਤੁਹਾਡਾ ਵਿਗੜਦਾ ਹੋਇਆ ਕੰਮ ਵੀ ਸਵਰ ਜਾਵੇਗਾ, ਸਵਰ ਜਾਵੇਗਾ। ਓਨਾ ਹੀ ਕਹਿੰਦੇ ਜਿੰਨੀ ਵੱਡੀ ਪਰੇਸ਼ਾਨੀ ਸਮਝ ਲਓ, ਉਹ ਤੋਂ ਦੁੱਗਣੇ ਤੁਸੀਂ ਸ਼ਾਂਤ ਹੋ ਕੇ ਬੈਠਣਾ ਹੈ, ਕੰਮ ਸਵਰ ਜਾਵੇਗਾ। ਪਰ ਇਹ ਅਭਿਆਸ, ਇਹ ਕਿਰਪਾ ਗੁਰੂ ਪਾਤਸ਼ਾਹ ਕਰਨ ਤਾਂ ਕਹਿੰਦੇ ਵਿਖਿਆ ਪੋਹ ਨਾ ਸਕੇ ਮਿਲ ਸਾਧੂ ਗੁਣ ਗਾ। ਤਾਂ ਗੁਰੂ ਪਾਤਸ਼ਾਹ ਅਖੀਰਲੀ ਪੰਕਤੀ ਦੇ ਵਿੱਚ ਬਖਸ਼ਿਸ਼ ਕਰਦੇ ਨੇ ਜੀ, ਸ਼ਰਮ ਪਈ ਨਾਰਾਇਣੇ ਨਾਨਕ ਦਰ ਪਈਆਂ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ, ਉਹਨਾਂ ਲਈ ਹੀ ਪੋਹ ਦਾ ਮਹੀਨਾ ਸੁਹਾਵਣਾ ਹੈ, ਚੰਗਾ ਹੈ, ਸੁੱਖਾਂ ਭਰਿਆ ਹੈ। ਜਿਹੜੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜ ਜਾਂਦੇ ਨੇ, ਆਪਣੇ ਜੀਵਨ ਦੇ ਵਿੱਚ ਸੁਧਾਰ ਲੈ ਆਉਂਦੇ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ ਸਾਡੇ ਜੀਵਨ ਦੇ ਉੱਪਰ ਇਹ ਹਰ ਮਹੀਨੇ ਦੀ ਤਰ੍ਹਾਂ ਜੋ ਵਿਚਾਰ ਹੁੰਦੀ ਹੈ, ਉਪਦੇਸ਼ ਹੈ, ਉਹਦਾ ਅਸਰ ਹੋਵੇ, ਤਾਂ ਹੀ ਗੁਰਬਾਣੀ ਨੂੰ ਪੜ੍ਹਨ ਦਾ, ਸੁਣਨ ਦਾ ਲਾਭ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਸਮੁੱਚੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਗੁਰੂ ਪਾਤਸ਼ਾਹ ਕਿਰਪਾ ਕਰਨ, ਆਪ ਸਭ ਦਾ ਇਹ ਵਾਲਾ ਮਹੀਨਾ ਵੀ ਗੁਰੂ ਪਾਤਸ਼ਾਹ ਜੀ ਦੇ ਭਾਣੇ ਅਨੁਸਾਰ ਖੁਸ਼ੀਆਂ ਭਰਿਆ ਚੜ੍ਹਦੀ ਕਲਾ ਦੇ ਵਿੱਚ ਬਤੀਤ ਹੋਵੇ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।